ਅੱਜ ਸਮਾਣਾ ਦੇ ਚੱਕਲਾ ਬਾਜ਼ਾਰ ਦੇ ਵਿੱਚ ਤਿੰਨ ਕਥਿਤ ਔਰਤਾਂ ਨੂੰ ਲੋਕਾਂ ਨੇ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਇਹ ਤਿੰਨ ਔਰਤਾਂ ਵੱਲੋਂ ਸਮਾਣਾ ਦੇ ਚੱਕਲੇ ਬਾਜ਼ਾਰ ਦੇ ਵਿੱਚ ਇੱਕ ਮਹੀਨੇ ਪਹਿਲਾਂ ਲਗਭਗ ਪੰਦਰਾਂ ਹਜ਼ਾਰ ਦੀ ਕੀਮਤ ਦੇ ਕੱਪੜੇ ਚੱਕੇ ਸਨ ਅਤੇ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਕਾਫੀ ਹੋਰ ਵੀ ਜਿਹੜੀਆਂ ਘਟਨਾਵਾਂ ਕੀਤੀਆਂ ਤੇ ਕ੍ਰਿਸ਼ਨਾ ਮਾਰਕੀਟ ਦੇ ਵਿੱਚ ਵੀ ਛੇ ਸੱਤ ਹਜ਼ਾਰ ਦੇ ਇਹਨਾਂ ਵੱਲੋਂ ਜੋੜੇ ਤੇ ਚੱਪਲਾਂ ਚੱਕੇ ਗਏ ਤੇ ਅੱਜ ਮੌਕੇ ਤੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਨੂੰ ਕਾਬੂ ਕਰਾ ਦਿੱਤਾ ਹੈ। ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜੀਆਂ ਟੋਹਾਣੇ ਦੇ ਲਾਗੇ ਤਾਗੇ ਦੀਆਂ ਰਹਿਣ ਵਾਲੀਆਂ ਨੇ ਤੇ ਇਹਨਾਂ ਨੇ ਵੱਲੋਂ ਕਾਫੀ ਸ਼ਹਿਰ ਦੇ ਵਿੱਚ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਪ੍ਰਵੀਨ ਜੀ, ਕੀ ਕਹੋਗੇ, ਕੀ ਵਜ੍ਹਾ ਹੋਈ ਹੈ ਇਹ?
ਅੱਜ ਤੋਂ ਮਹੀਨਾ ਪਹਿਲੇ ਆਏ ਸੀਗੇ ਜੀ ਦੁਕਾਨ ਤੇ।
ਹਾਂ।
ਮੇਰੇ ਪੰਜ ਛੇ ਸੂਟ ਲੈ ਗਏ ਸੀ ਚੱਕ ਕੇ।
ਠੀਕ ਹੈ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸੀਗੇ।
ਹਾਂ।
ਤੇ ਅੱਜ ਫੇਰ ਆਈਆਂ ਨੇ ਇਹ।
ਠੀਕ ਹੈ, ਤੇ ਅੱਜ ਕਿੰਨੀ ਕੁ ਚੋਰੀ ਹੋਈ ਹੈ?
ਅੱਜ ਸਾਡੀ ਦੁਕਾਨ ਤੋਂ ਨਹੀਂ ਹੋਈ ਹੈਗੀ, ਅੱਜ ਕਿਸੇ ਹੋਰ ਦੁਕਾਨ ਤੋਂ ਕਰਕੇ ਆਈਆਂ ਨੇ।
ਹਾਂ।
ਅਸੀਂ ਇਹਨਾਂ ਨੂੰ ਗੋਪਾਲ, ਅਸੀਂ ਪਛਾਣ ਲਿਆ ਇਹਨਾਂ ਨੂੰ।
ਹਾਂ।
ਫਿਰ ਅਸੀਂ ਭੱਜ ਕੇ ਇਹਨਾਂ ਨੂੰ ਗੋਪਾਲ ਭਵਨ ਦੇ ਨੇੜੇ ਅਸੀਂ ਫੜਿਆ ਜੀ।
ਠੀਕ ਹੈ, ਤੇ ਕੀ ਮੰਗ ਕਰਨਾ ਚਾਹੁੰਦੇ ਹੁਣ?
ਹਾਂਜੀ।
ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਬਈ ਸਾਡੇ ਹੁਣ ਪੈਸੇ ਵਸੂਲ ਹੋ ਜਾਣ ਪਿਛਲੇ, ਹੋਰ ਕੀ।
ਠੀਕ। ਪ੍ਰਧਾਨ ਜੀ, ਕੀ ਕਹੋਗੇ, ਤੁਸੀਂ ਚੌਂਕ ਬਾਜ਼ਾਰ ਐਸੋਸੀਏਸ਼ਨ ਦੇ ਪ੍ਰਧਾਨ ਹੋ ਬਤੌਰ, ਤੇ ਅੱਜ ਜਿਹੜਾ ਪਤਾ ਲੱਗਿਆ ਕਿ ਜਿਹੜੇ ਤਿੰਨ ਗਰੋਹ ਨੇ, ਸੁਣਿਆ ਟੋਹਾਣੇ ਤੋਂ ਕਾਫੀ ਲੰਬੇ ਟਾਈਮ 'ਚੋਂ ਸ਼ਹਿਰ 'ਚ ਵਾਰਦਾਤਾਂ ਕਰਦੇ ਸੀਗੇ ਤੇ ਚੋਰੀ ਵਗੈਰਾ ਦੀਆਂ, ਤੇ ਅੱਜ ਤੁਹਾਡੀ ਬਾਜ਼ਾਰ ਦੇ ਵੱਲੋਂ ਫੜਿਆ ਗਿਆ, ਕੀ ਕਹੋਗੇ?
ਇੱਕ ਦਿਨ ਪਹਿਲਾਂ ਵੀ ਇਹ ਸਾਡਾ ਵੀਰ ਜੀ ਪ੍ਰਵੀਨ ਕਲਾਸ ਹਾਊਸ, ਉਹਨਾਂ ਦੇ ਕੋਲ ਆਏ ਨੇ ਜੀ, ਉਹਨਾਂ ਤੋਂ ਸੂਟ ਚੋਰੀ ਕਰਕੇ ਲੈ ਗਏ। ਉਹ ਸੂਟ ਅੱਜ ਇਹਨਾਂ ਨੇ ਪਾਏ ਵੀ ਹੋਏ ਨੇ ਤੇ ਅੱਜ ਉਹਨਾਂ ਦੀ ਦੁਕਾਨ ਤੇ ਦੁਬਾਰਾ ਗਏ ਨੇ, ਉੱਥੋਂ ਇਹ ਨਿਕਲ ਗਏ, ਉਹਨਾਂ ਦੇ ਘਰਦਿਆਂ ਨੇ ਕਾਬੂ ਕਰ ਲਿਆ। ਜੇ ਇੱਦਾਂ ਚੋਰੀ ਦੀਆਂ ਵਾਰਦਾਤਾਂ ਵਧਣਗੀਆਂ, ਅਸੀਂ ਉਹਨਾਂ ਦਾ ਡਟ ਕੇ ਮੁਕਾਬਲਾ ਵੀ ਕਰਾਂਗੇ ਤੇ ਨਾਲੇ ਪ੍ਰਸ਼ਾਸਨ ਦਾ ਸਾਥ ਦਾਂਗੇ। ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਆ ਵੀ ਥੋੜ੍ਹਾ ਜਿਹਾ ਸੁਚੇਤ ਰਹਿਣ, ਜੋ ਐਵੇਂ ਦੀਆਂ ਘਟਨਾਵਾਂ ਨਾ ਹੋਣ।
ਵਿਸ਼ਾਲ ਕੁਮਾਰ ਜੀ, ਤਿੰਨ ਲੇਡੀਜ਼ ਹੈ, ਇਹ ਤੁਹਾਡੀ ਦੁਕਾਨ ਤੋਂ ਕੋਈ ਚੋਰੀ ਕਰਕੇ ਲੈ
ਹਾਂਜੀ ਹਾਂਜੀ, ਇੱਕ ਮਹੀਨਾ ਕੁ ਪਹਿਲਾਂ ਆਈਆਂ ਸੀ ਜੀ ਕਿਨੇ, ਮੈਂ ਹੈ ਨਹੀਂ ਸੀ, ਮੇਰਾ ਬੇਟਾ ਬੈਠਾ ਸੀ ਤੇ ਪੂਰੇ ਦਾ ਪੂਰਾ ਖਾਨਾ ਹੀ ਸਾਫ਼ ਕਰਕੇ ਲੈ ਗਈਆਂ ਜੀ। ਜੋੜੇ ਛੇ ਸੱਤ ਹਜ਼ਾਰ ਰੁਪਏ ਦਾ ਮਾਲ ਹੈਗਾ ਸੀ ਸਾਡਾ।
ਕਿੰਨੇ ਕੁ ਜੋੜੇ ਸੀ?
ਜੋੜੇ ਅਪਰੋਕਸੀਮੇਟਲੀ ਵੀਹ ਤੇ ਪੱਚੀ ਦੇ ਵਿੱਚ ਹੈਗੇ ਸੀ।
ਜਦੋਂ ਚੋਰੀ ਹੋਈ ਹੈ, ਤੁਸੀਂ ਉਦੋਂ ਪੁਲਿਸ ਵਗੈਰਾ ਨੂੰ ਕੁਝ ਨਹੀਂ ਦੱਸਿਆ?
ਨਹੀਂ, ਕਿਸੇ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ।
ਇਹ ਕਾਫੀ ਦਿਨਾਂ ਤੋਂ ਚੋਰੀ ਕਰ ਰਹੀ ਫਿਰ ਇਹ ਜਨਾਨੀ?
ਹਾਂਜੀ ਹਾਂਜੀ ਹਾਂਜੀ, ਬਾਜ਼ਾਰ 'ਚ ਘੁੰਮ ਰਹੇ, ਬਾਜ਼ਾਰ ਵਾਲਿਆਂ ਨੇ ਦੱਸਿਆ ਸੀ ਕਿ ਨੇ ਇਹ ਉਰੇ ਫਿਰਦੀਆਂ ਪਈਆਂ। ਹੁਣ ਸਾਨੂੰ ਪਤਾ ਲੱਗਿਆ, ਅਸੀਂ ਫਿਰ ਉਰੇ ਆ ਗਏ ਦੁਬਾਰਾ ਤੋਂ ਦੇਖਣ।
ਇੱਕ ਮਹੀਨਾ ਪਹਿਲੇ ਸਾਡੀ ਦੁਕਾਨ ਤੋਂ ਨਾ ਪੰਦਰਾਂ ਹਜ਼ਾਰ ਦੇ ਕੱਪੜੇ ਲੈ ਗਈਆਂ ਸੀਗੀਆਂ ਤੇ ਅੱਜ ਫਿਰ ਇਹ ਦੁਬਾਰਾ ਸਾਡੀ ਦੁਕਾਨ ਤੇ ਕੱਪੜੇ ਚੱਕਣ ਆਈਆਂ ਤੇ ਬੇਟੇ ਨੇ ਪਹਿਚਾਣ ਕਰੀ। ਇੱਕ ਘੰਟਾ ਹੋ ਗਿਆ ਇਸ ਨੂੰ ਸਾਰੀ ਮਾਰਕੀਟ 'ਚ ਢੂੰਡਿਆ, ਸਾਨੂੰ ਗੋਪਾਲ ਭਵਨ ਦੇ ਬਿਲਕੁਲ ਸਾਹਮਣੇ ਤਿੰਨੋਂ ਲੇਡੀਜ਼ ਲੱਭੀਆਂ ਤੇ ਇਹਨਾਂ ਕੋਲ ਸਾਨੂੰ ਕੱਪੜੇ ਵੀ ਕਾਫੀ ਮੈਂ ਬਰਾਮਦ ਹੋਏ ਜਾਣੀ ਕਿ।
ਠੀਕ ਹੈ, ਤੇ ਜਿਵੇਂ ਇੱਕ ਮਹੀਨਾ ਪਹਿਲੇ ਤੁਹਾਡੀ ਦੁਕਾਨ ਤੋਂ ਕੱਪੜੇ ਲੈ ਕੇ ਨੇ, ਤੁਹਾਨੂੰ ਤੁਹਾਨੂੰ ਅੱਜ ਇਹਨਾਂ ਦੀ ਪਛਾਣ ਕਿਵੇਂ ਹੋਈ?
ਹਾਂਜੀ, ਵੀਡੀਓ ਹੈਗੀ ਸੀ ਸਾਡੇ ਕੋਲ ਇਹਨਾਂ ਦੀ।
ਅੱਛਾ।
ਪੂਰੀ ਵੀਡੀਓ ਬਣੀ ਹੋਈ ਹੈ, ਅੱਜ ਵੀ ਪੂਰੀ ਵੀਡੀਓ ਹੈਗੀ ਹੈ। ਤਿੰਨਾਂ ਚਾਰਾਂ ਲੇਡੀਜ਼ ਦਾ ਗਰੁੱਪ ਹੈ, ਕਾਫੀ ਦੁਕਾਨਾਂ ਤੋਂ ਇਹਨਾਂ ਨੇ ਕੱਪੜੇ, ਜੁੱਤੇ ਵਗੈਰਾ ਚੱਕੇ ਹੋਏ ਨੇ।
ਤੇ ਜਿਹੜੇ ਬਾਜ਼ਾਰ ਦੇ ਲੋਕ ਨੇ, ਉਹ ਕਹਿ ਰਹੇ ਨੇ ਜਿਹੜੇ ਉਸ ਦਿਨ ਕੱਪੜੇ ਚੱਕੇ ਸੀ, ਅੱਜ ਉਹੀ ਪਾਏ ਨੇ, ਇਸ ਚੀਜ਼ ਸੱਚਾਈ ਹੈ ਕੋਈ?
ਇਹ ਤਾਂ ਦੇਖੋ ਨਹੀਂ ਪਤਾ ਸਾਨੂੰ ਵੀ ਉਹ ਸੱਚਾਈ ਹੈ ਜਾਂ ਨਹੀਂ ਹੈ, ਪਰ ਸਾਡੇ ਕੱਪੜੇ ਇਹਨਾਂ ਨੇ ਚੱਕੇ ਸੀ, ਉਹ ਵੀ ਸਾਰੇ ਵਧੀਆ ਸੂਟ ਸੀ, ਪੰਦਰਾਂ ਸੌ, ਦੋ ਹਜ਼ਾਰ।
ਫੁਟੇਜ ਕਿਹਦੇ ਕੋਲ?
ਮੇਰੇ ਕੋਲ ਹੈ, ਹਾਂਜੀ।